ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਓ ਜਿਨ੍ਹਾਂ ਨੇ ਪਾਲੀਆਂ ਸੱਚੀਆਂ ਮੁਹੱਬਤਾਂ ਨਾਲ ਸੋਹਣੇ ਖੁੰਡੇ ਵਾਲਿਆਂ ਨਾਲ ਗੁਰੂਆਂ ਦੇ, ਤੇ ਮੰਗ ਲੀਆਂ ਗੁਰਾਂ ਤੋਂ ਮਾਫੀਆਂ, ਉਹਨਾਂ ਕੋਲ ਆ ਤਖਤ ਡਹਾਲੇ ਗੁਰਾਂ ਨੂੰ
ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਓ ਜਿਹੜੀ ਰੂਹ ਦੇ ਸਾਰੇ ਹੋਏ ਮੁੱਕ ਗਏ ਆਸਰੇ, ਢਹਿ ਵਿੱਚ ਗੁਰਾਂ ਦੀਆਂ ਚਰਨਾਂ ਦੇ ਬਖਸ਼ ਬਖਸ਼ ਕੇ ਸਤਿਗੁਰੂ ਲਾ ਲੈਂਦੇ ਨਾਲ ਨੂਰੀ ਕੋਮਲ ਚਰਨਾਂ ਦੇ, ਜਿਨ੍ਹਾਂ ਨੇ ਗੁਰਾਂ ਦੇ ਦਰ ਦੇ ਕੁੰਡੇ ਖੜਕਾਲੇ ਗੁਰਾਂ ਨੂੰ
ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਓ ਸੋਹਣੀ ਬਨਸਰੀ ਵਾਲੇ ਦੀਆਂ ਗੂੜੀਆਂ ਮੁਹੱਬਤਾਂ ਸੀ, ਨਾਲ ਸੋਹਣੀ ਕੁਰਸੀ ਵਾਲਿਆਂ ਗੁਰੂਆਂ ਦੇ। ਹੋ ਕਲਾ ਦਾ ਕਹਿੰਦੇ ਰਾਮ ਤੇ ਲక్ష్ਮਣ ਜੋੜੀ ਪ੍ਰਗਟ ਹੋ ਗਈ, ਵਿੱਚ ਬੀਬੀ ਵਾਲੇ ਦੇ ਹੈਡ ਬਣਾ ਲਿਆ ਬਖਸ਼ਣ ਖਾਤਰ ਐਸ ਜੀਵਾਂ ਨੂੰ। ਮੇਰੇ ਗੁਰੂ ਮੁਖ ਬੋਲੇ ਬਨਸਰੀ ਵਾਲੇ ਗੁਰਾਂ ਨੂੰ
ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਓ ਸੋਹਣੀ ਬਨਸਰੀ ਵਾਲੇ ਦੀਆਂ ਗੂੜੀਆਂ ਮੁਹੱਬਤਾਂ ਸੀ, ਨਾਲ ਯਾਰ ਜਨ ਪਾਂਡੋ ਦੇ। ਹਰ ਨਾਂਗਿਆ ਮੂਰਦੀ ਅਰਜਨ ਨੇ ਰੱਥ ਰੋਕ ਲਿਆ। ਸੋਹਣੀ ਬਾਂਸਰੀ ਵਾਲੇ ਕਹਿੰਦੇ ਅਰਜਨ ਹਰਨ ਵੱਡਾ ਕੇ ਹਰੀ, ਸੁਫਨ ਵੱਡਾ ਕੇ ਸਾਮ। ਅਰਜਨਾ ਰੱਥ ਨੂੰ ਤੋੜ ਲਾ ਓਏ ਭਲੀ ਕਰੂ ਭਗਵਾਨ, ਕਿਉਂ ਚਿੰਤਾ ਵਿੱਚ ਸੋਗ ਦੇ ਪੈ ਗਿਆ, ਜਦੋਂ ਤੇਰੇ ਨਾਲ ਬੈਠੇ ਬਨਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਮਿਲਦੇ।
ਇੱਕ ਦਿਨ ਦੁਰਯੋਧਨ ਨੇ ਪੁੱਛਿਆ ਕੋਲੋਂ ਭੀਸ਼ਮ ਪਿਤਾਮੇ ਦਿਓ, ਦਾਦਾ ਜੀ, ਨੌ ਦਿਨ ਹੋ ਗਏ ਜੰਗ ਕਰੀ ਜਾਂਦਿਆਂ ਨੂੰ, ਇੱਕ ਵੀ ਪਾਂਡੂ ਜੰਗ ਵਿੱਚ ਮਾਰਿਆ ਨੀ। ਦੁਰਯੋਧਨ ਨੇ ਰੋ ਕੇ ਵਾਸਤੇ ਪਾਲੇ ਗੁਰਾਂ ਨੂੰ
ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ,
ਜਾ ਮਿਲਦੇ, ਸੱਚੀਆਂ ਮੁਹੱਬਤਾਂ
ਵਾਲੇ ਗੁਰਾਂ ਨੂੰ ਜਾ ਮਿਲਦੇ।
ਓ ਭੀਸ਼ਮ ਪਿਤਾਮਾ ਕਹਿੰਦਾ, ਦੁਰਯੋਧਨਾ, ਅੱਜ ਬੈਠੂਗਾ ਸ਼ਾਮ ਨੂੰ ਬੰਦਗੀ ਤੇ, ਦਿਨ ਚੜ੍ਹਦੇ ਨੂੰ ਇੱਕ ਪਾਂਡੋ ਮਾਰ ਦੂੰ ਵਿੱਚ ਜੰਗ ਦੇ। ਇਹ ਮੇਰੇ ਗੁਰਾਂ ਨੇ ਮੁੱਖ ਫਰਮਾਲੇ ਗੁਰਾਂ ਨੂੰ
ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ,
ਜਾ ਮਿਲਦੇ, ਸੱਚੀਆਂ ਮੁਹੱਬਤਾਂ
ਵਾਲੇ ਗੁਰਾਂ ਨੂੰ ਜਾ ਮਿਲਦੇ।
ਓਏ ਭੀਸ਼ਮ ਪਿਤਾਮੇ ਨੇ ਬਚਨ ਲੈ ਲਿਆ, ਕਹਿੰਦਾ ਦਿਨ ਚੜ੍ਹਦੇ ਨੂੰ ਇੱਕ ਪਾਂਡੋ ਮਾਰ ਦੂੰ। ਉਧਰੋਂ ਸ਼ਾਮਾਂ ਪੈ ਗਈਆਂ, ਅੱਡੋ ਅੱਡੀ ਸੈਨਾ ਆ ਗਈ ਵਿੱਚ ਡੇਰਿਆਂ ਦੇ, ਪਾਂਡਵਾਂ ਦੇ ਮੁੱਖ ਕੰਮ ਲਾ ਗਏ ਗੁਰਾਂ ਨੂੰ
ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ,
ਜਾ ਮਿਲਦੇ,
ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਪੰਜਾਂ ਦੀ ਇੱਕੋ ਜੋਤ ਸੀ, ਕਹਿੰਦੇ ਜੇ ਇੱਕ ਜਾਣਾ ਮਰ ਗਿਆ ਚਾਰੇ ਪ੍ਰਾਣ ਤਿਆਗ ਦਿਆਂਗੇ। ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਵਿੱਚ ਪਏ ਵੀਰੋ ਸੋਗ ਦੇ। ਇੰਨੇ ਨੂੰ ਵਿੱਚ ਡੇਰੇ ਦੇ ਓਏ ਆ ਗਏ ਬਨਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ,
ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਓਏ ਸੋਹਣੀ ਬਾਂਸਰੀ ਵਾਲੇ ਕਹਿੰਦੇ ਪਾਂਡਵਾਂ ਨੂੰ ਕਿਉਂ ਚਿਹਰੇ ਉਦਾਸ ਪਿਆ?
ਜਾ ਮਿਲਦੇ।
ਕਹਿੰਦੇ ਗੁਰੂ ਜੀ, ਭੀਸ਼ਮ ਪਿਤਾਮੇ ਨੇ ਬਚਨ ਲੈ ਲਿਆ, ਦਿਨ ਚੜ੍ਹਦੇ ਨੂੰ ਇੱਕ ਪਾਂਡੋ ਮਾਰ ਦੂੰ ਵਿੱਚ ਜੰਗ ਦੇ। ਕਹਿੰਦੇ ਕਾਹਤੋਂ ਫਿਕਰ ਕਰਦੇ ਆ, ਖਾਣਾ ਛਕ ਲੋ, ਜਦੋਂ ਤੁਹਾਡੇ ਨਾਲ ਬੈਠੇ ਬਨਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਸੋਹਣੀ ਬੰਸਰੀ ਵਾਲੇ ਆ ਗਏ ਵਿੱਚ ਬੇਪਰਵਾਹੀ ਦੇ, ਕਹਿੰਦੇ ਫਿਕਰ ਕਰੋ ਨਾ, ਖਾਣਾ ਛਕ ਲੋ, ਕਿਵੇਂ ਇੱਕ ਪਾਂਡੋ ਜੰਗ ਵਿੱਚ ਮਰ ਜੂਗਾ, ਜਦੋਂ ਮੂਹਰੇ ਲੱਗ ਗਏ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਓ ਸੋਹਣੀ ਬੰਸਰੀ ਵਾਲੇ ਕਹਿੰਦੇ ਮਾਤਾ ਦਰੋਪਦੀ ਨੂੰ ਸਾਡੇ ਨਾਲ ਘੱਲ ਦਿਓ। ਚਰਨਾਂ ਦੇ ਢਹਿ ਭੀਸ਼ਮ ਪਿਤਾਮੇ ਦੇ ਰੋ ਰੋ ਮੰਗ ਲਈ ਮਾਫੀਆਂ। ਓਨਾ ਚਿਰ ਸੀਸ ਚੱਕੀ ਨਾ ਚਰਨਾਂ ਤੋਂ ਜਿੰਨਾ ਚਿਰ ਬੁੱਢ ਸੁਹਾਗਣ ਦਾ ਵਰ ਦਿੰਦੇ ਨੀ। ਆਪੇ ਚੁੱਕਦਾ ਦੱਸੀ ਜਾਂਦੇ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਸੋਹਣੀ ਬੰਸਰੀ ਵਾਲੇ ਉੱਥੇ ਪਹੁੰਚ ਗਏ ਜਿੱਥੇ ਭੀਸ਼ਮ ਪਿਤਾਮਾ ਬੰਦਗੀ ਕਰਦਾ ਸੀ। ਕਹਿੰਦਾ ਧੀਏ ਸਾਨੂੰ ਖੜਾਮਾ ਲਾ ਕੇ ਫੜਾ ਦੇ, ਕਿਤੇ ਖੜਕੇ ਵਿੱਚ ਬੈਰਤੀ ਭੰਗ ਹੋ ਜੇ ਨਾ। ਹੈ ਮੁਖ ਬੋਲੇ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆਏ ਖੜਾਮਾ ਲਵਾਲੀਆਂ ਕੋਲੋਂ ਵੀਰੋ ਮਾਤਾ ਦਰੋਪਦੀ ਤੋਂ ਆਪ ਖੜ ਕੇ ਡਿਊਟੀ ਦੇ ਵਿੱਚ ਬਾਹਰ ਦੇ ਮਾਤਾ ਜਾਵੜੀ ਕੋਲੇ ਭੀਸ਼ਮ ਪਤਾਮੇ ਦੇ ਭੁੱਬਾ ਮਾਰ ਕੇ ਚਰਨ ਵੀਰੋ ਧੋਤੇ ਗੁਰੂਆਂ ਦੇ। ਬਾ ਵੀਰੋ ਦੋ ਭੀਸ਼ਮ ਪਿਤਾਮਾ ਕਹਿੰਦਾ ਧੀਏ ਉੱਠ ਖੜ ਬੁੱਢ ਸੁਹਾਗਣ ਹੋਵੇਂ ਤੋ। ਭੀਸ਼ਮ ਪਿਤਾਮਾ ਨੇ ਮੁਖ ਚੋਂ ਬਾਚਨ ਸਨਾਲੇ ਗੁਰਾਂ ਨੂੰ
ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਜਦੋਂ ਬੁੱਢ ਸੁਹਾਗਣ ਦਾ ਵਰ ਦਿੱਤਾ ਮਾਤਾ ਦਰੋਪਦੀ ਕਹਿੰਦੀ ਇੱਕ ਪਾਸੇ ਤਾਂ ਨਾਸ ਕਰੀ ਜਾਂਦੇ ਆ ਪਾਂਡਵਾਂ ਦਾ, ਇੱਕ ਪਾਸੇ ਬੁੱਢ ਸੁਹਾਗਣ ਦਾ ਵਰ ਦੇਈ ਜਾਂਦੇ ਹਾਂ। ਅੱਜ ਵਾਲਾ ਬੋਲ ਸੱਚਾ ਹੋ ਕੇ ਅਗਲਾ ਬੋਲ ਸੱਚਾ ਹੋਊਗਾ। ਮਾਤਾ ਨੇ ਰੋ ਕੇ ਵਾਸਤੇ ਪਾਲੇ ਗੁਰਾਂ ਨੂੰ
ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਭੀਸ਼ਮ ਪਿਤਾਮਾ ਕਹਿੰਦਾ ਮਾਤਾ ਦਰੋਪਦੀ ਨੂੰ ਕੌਣ ਆਇਆ ਤੇਰੇ ਕੋਲੇ, ਫੜ ਕੇ ਡੌਲਿਆਂ ਤੋਂ ਲੈ ਗਈ ਕੋਲੇ ਬੰਸਰੀ ਵਾਲਿਆਂ ਦੇ। ਅੱਗੇ ਵੇਖੇ ਬੰਸਰੀ ਵਾਲੇ ਖੜੇ ਭੀਸ਼ਮ ਪਿਤਾਮੇ ਦੀਆਂ ਬੁੱਬਾਂ ਨਿਕਲ ਗਈਆਂ। ਜਦੋਂ ਖੜਾਮਾ ਚੱਕੀ ਵੇਖੇ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆਏ ਭੀਸ਼ਮ ਤਾਂ ਮੈਂ ਕਹਿੰਦਾ ਧੀਏ, ਅੱਜ ਵਾਲਾ ਵਾਗ ਸੱਚਾ ਹੋਊਗਾ। ਮਹਾਭਾਰਤ ਵਿੱਚ ਕੌਰਵਾਂ ਦੀ ਹਾਰ ਹੋਊਗੀ, ਪਾਂਡਵਾਂ ਦੀ ਜਿੱਤ ਹੋਊਗੀ। ਧੰਨ ਤੂੰ ਦਰੋਪਦਾ, ਧੰਨ ਉਹ ਕੁਲਾਂ ਹੋ ਗਈਆਂ ਜਿਨ੍ਹਾਂ ਜਾਉਣੇ ਹੋ ਗਏ ਬੰਸਰੀ ਵਾਲੇ ਗੁਰੂਆਂ ਦੇ। ਮੰਗਲੇ ਸਾਹਿਬ ਤੋਂ ਮਾਫੀਆਂ, ਜਿਹਦੇ ਖੜਾ ਮੈਂ ਚੱਕੀ ਫਿਰਦੇ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆਏ ਕੌਰਵਾਂ ਦੀ ਹਾਰ ਹੋਈ ਵਿੱਚ ਮਹਾਭਾਰਤ ਯੁੱਧ ਦੇ, ਪਾਂਡਵਾਂ ਦੀ ਜਿੱਤ ਹੋਈ। ਵੀਰੋ ਦੋ ਪਾਂਡਵਾਂ ਦੇ ਆਸਾ ਦੇ ਦੇਵ ਦੇ ਫੁੱਲ ਵਰਸਾਉਂਦੇ ਸੀ, ਜਦੋਂ ਮੂਹਰੇ ਲੱਗ ਗਏ ਬੰਸਰੀ
ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਆ ਹੁਣ ਵੀ ਸੋਹਣੀ ਬੰਸਰੀ ਵਾਲੇ ਸਦਾ ਰੱਖਦੇ ਸੰਗਤਾਂ ਦੀਆਂ ਫੱਕਰੋ ਰਾਖੀਆਂ, ਜਿਨ੍ਹਾਂ ਨੇ ਗੁਰਾਂ ਦੀ ਕੀਤੀ ਉੱਤੇ ਸ਼ੁਕਰ
ਮਨਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।
ਸਤਿਗੁਰ ਜੀ ਅਲਮੇ ਸਲਮੇ ਵਾਖ ਬੋਲਿਆ ਤੋਂ ਲਿਖ ਦਿਓ ਮਾਫੀਆਂ। ਬਹੁਤ ਚਿਰ ਹੋ ਗਿਆ ਇਸ ਨਗਰ ਵਿੱਚ ਆਏ ਨੂੰ, ਅੱਜ ਮਸਾ ਸਬੱਬ ਨਾਲ ਆ ਮੇਲਾ ਸੱਚਿਆਂ ਗੁਰਾਂ ਦਾ ਹੋ ਗਿਆ। ਐਵੇਂ ਨਹੀਂ ਓਏ ਮੇਲੇ ਲੱਗਦੇ ਵਿੱਚ ਐਸ ਘਰਾਂ ਦੇ, ਇੱਥੇ ਮੇਰੇ ਗੁਰੂਆਂ ਨੇ ਤਖਤ ਢਹਾਲੇ ਗੁਰਾਂ ਨੂੰ
ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ, ਜਾ ਮਿਲਦੇ, ਸੱਚੀਆਂ ਮੁਹੱਬਤਾਂ ਵਾਲੇ ਗੁਰਾਂ ਨੂੰ ਜਾ ਮਿਲਦੇ।